ਸਾਡਾ ਵਿਧਾਇਕ ਸਾਡੇ ਵਿੱਚ।
ਹਾਂਜੀ, ਅਮ ਹਰ ਹਫਤੇ ਦੀ ਤਰ੍ਹਾਂ ਜਿੱਥੇ ਸਾਡਾ MLA ਸਾਡੇ ਵਿੱਚ ਪ੍ਰੋਗਰਾਮ ਜਿਹੜਾ ਨੰਗਲ ਦੇ ਇਹ ਸੇਵਾ ਸਦਨ ਹੈ, ਅ, ਇਸ ਘਰ ਦਾ ਅਸੀਂ ਨਾਮ ਸੇਵਾ ਸਦਨ ਰੱਖਿਆ ਤਾਂ ਕਿ ਇੱਥੇ ਜਿਹੜਾ ਵੀ ਆਵੇ ਉਸ ਦੀ ਸੇਵਾ ਕਰ ਸਕੇ ਇਮਾਨਦਾਰੀ ਨਾਲ, ਨਿਮਰਤਾ ਨਾਲ ਤੇ ਅ, ਵਿਕਾਸ ਦੀ ਰਾਜਨੀਤੀ ਕਰ ਸਕੇ। ਤੁਸੀਂ ਦੇਖਿਆ ਕਿ ਅ, ਸੈਂਕੜਿਆਂ ਦੀ ਗਿਣਤੀ ਦੇ ਨਾਲ ਇੱਥੇ ਲੋਕ ਆਏ ਹੈ ਆਪਣੇ ਕੰਮ ਲੈ ਕੇ। ਬਹੁਤੇ ਕੰਮ ਅੱਜ ਮੌਕੇ ਤੇ ਹੋ ਗਏ, ਬਾਕੀ ਜਿਹੜੇ ਨੋਟ ਡਾਊਨ ਹੋ ਗਏ। ਬਹੁਤ ਹਰ ਹਫਤੇ ਅ, ਕਈ ਸਾਡੇ ਇੱਥੇ ਨੌਜਵਾਨ ਆਉਂਦੇ ਆ ਨੌਕਰੀਆਂ ਦੀ ਉਮੀਦ ਦੇ ਵਿੱਚ। ਸਾਡੀ ਕੋਸ਼ਿਸ਼ ਹੁੰਦੀ ਹੈ। ਪਿੱਛੇ ਜਿਹੜਾ ਕੈਂਪ ਹੈ ਉਹਦਾ ਬਹੁਤ ਵਧੀਆ ਅਸਰ ਹੋਇਆ। ਪੰਜ ਸੌ ਤੋਂ ਵੱਧ ਬੱਚੇ ਜਿਹੜੇ ਆ ਉਹ ਵਧੀਆ ਵਧੀਆ ਕੰਪਨੀਆਂ 'ਚ, ਮਹਿੰਦਰਾ ਵਰਗੀ ਕੰਪਨੀਆਂ 'ਚ ਐਡਜਸਟ ਹੋਏ ਆ ਤੇ ਇੱਦਾਂ ਹੀ ਜਿਹੜੀ ਇਹ ਮੁਹਿੰਮ ਹੈ ਜਾਰੀ ਰਹੂਗੀ। ਲਗਾਤਾਰ ਜਿਹੜਾ ਵਿਕਾਸ ਤੇ ਸੇਵਾ ਤੇ ਸਮਰਪਣ ਦੀ ਰਾਜਨੀਤੀ ਇੱਦਾਂ ਹੀ ਜਾਰੀ ਰਹੂਗੀ।
ਤੇ ਸਰ, ਡਾਕਟਰ ਸਾਹਿਬ ਨੂੰ ਨਵੀਂ ਜ਼ਿੰਮੇਵਾਰੀ ਦਿੱਤੀ ਹੈ।
ਡਾਕਟਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ ਜੀ। ਸਾਡੇ ਅਮ, ਅ, ਅ, ਮੈਂ ਸਮਝਦਾ ਇਸ ਦੇ ਨਾਲ ਨੰਗਲ ਤੇ ਅਨੰਦਪੁਰ ਸਾਹਿਬ ਹੋਰ ਮਜ਼ਬੂਤ ਹੋਇਆ ਤੇ ਸਾਡੇ ਲਈ, ਸਾਡੇ ਹਲਕੇ ਲਈ ਮਾਣ ਵਾਲੀ ਗੱਲ ਹੈ ਕਿ ਪਹਿਲਾਂ ਵੀ ਜ਼ਿਲ੍ਹਾ ਪ੍ਰਧਾਨਗੀ ਸਾਡੇ ਕੋਲ ਸੀ ਤੇ ਹੁਣ ਵੀ ਜਿਹੜੀ ਸਾਡੀ ਜ਼ਿਲ੍ਹਾ ਪ੍ਰਧਾਨਗੀ ਹੈ ਸਾਡੇ ਕੋਲ ਹੈ। ਪਾਰਟੀ ਦਾ ਸੰਗਠਨ ਅ, ਨੰਗਲ ਸ਼ਹਿਰ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਡਾਕਟਰ ਸਾਹਿਬ, ਇਹਨਾਂ ਦਾ ਪਰਿਵਾਰ, ਇੱਕ ਲੰਬਾ ਇਹਨਾਂ ਦਾ ਸਿਆਸੀ ਸਫ਼ਰ ਹੈ ਤੇ ਅ, ਮੈਂ ਸਮਝਦਾ ਇੱਕ ਬ- ਹੋਣਹਾਰ, ਇੱਕ ਇਮਾਨਦਾਰ, ਇੱਕ ਕਰਮਠ ਨੇਤਾ ਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਸਭ ਡਾਕਟਰ ਸਾਹਿਬ ਦੀ ਅ, ਜਿਹੜੀ ਹੈ ਅਗਵਾਈ ਦੇ ਵਿੱਚ ਕੰਮ ਕਰਾਂਗੇ।
ਅੱਜ ਸਰ ਕੁਝ ਲੋਕ
ਹਾਂ, ਅੱਜ ਜਿਹੜੇ ਆ ਜੀ ਅ, ਪਿੰਡ ਮੋੜੇ ਦੀ ਪੰਚਾਇਤ ਸ਼ਾਮਲ ਹੋਈ ਹੈ, ਉਹਨਾਂ ਦਾ ਪਾਰਟੀ ਸਵਾਗਤ ਕਰਦੇ ਹਾਂ।
ਭਾਜੀ, ਮਾੜਾ ਅੱਗੇ ਨਾਲ ਹੋਇਓ ਤੁਸੀਂ ਉਧਰ ਨੂੰ। ਨਿਤਿਨ, ਪਿੱਛੇ ਆ, ਨਾਲ ਹੋ ਜਾ। ਖੋਲ ਦੋ ਘੇਰਾ, ਖੋਲੋ।
ਸਰ, ਕਿਆ ਨਾਮ ਹੈ, ਕਿਹੜੀ ਜਗ੍ਹਾ ਤੇ ਆਏ ਹੋ?
ਇਹ ਚੰਗਰ ਜ਼ੋਨ ਤੋਂ ਮੈਂ ਤਰਲੋਚਨ ਸਿੰਘ ਲੋਚੀ ਹੈ, ਬਲਾਕ ਪ੍ਰਧਾਨ ਹੈ ਅਤੇ ਟਰੱਕ ਯੂਨੀਅਨ ਪ੍ਰਧਾਨ ਵੀ ਹੈ।
ਠੀਕ ਹੈ ਜੀ। ਪ੍ਰਧਾਨ ਸਾਹਿਬ, ਦੱਸੋ ਵੀ ਅੱਜ ਤੁਸੀਂ ਸਾਡਾ MLA ਸਾਡੇ ਪ੍ਰੋਗਰਾਮ ਤਹਿਤ ਆਏ ਹੋ, ਪੰਜਾਬ ਸਰਕਾਰ ਵੱਲੋਂ ਜਿਹੜਾ ਪ੍ਰੋਗਰਾਮ ਚਲਾਇਆ ਗਿਆ, ਕਿਸ ਹਿਸਾਬ ਨਾਲ ਤੁਸੀਂ ਦੇਖਦੇ ਹੋ ਵੀ ਜਿਹੜੇ ਅੱਜ ਤੁਸੀਂ ਇੱਥੇ ਆ ਕੇ ਦੇਖਿਆ?
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਪੰਜਾਬ ਸਰਕਾਰ ਦੁਆਰਾ ਅ, ਤੇ ਸਾਡੇ ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਵੱਲੋਂ ਜਿਹੜਾ ਚਲਾ ਰਹੇ ਪ੍ਰੋਗਰਾਮ ਮੇਰਾ ਹਲਕਾ ਤੇ ਮੇਰੇ ਲੋਕਾਂ ਦੇ ਤਹਿਤ ਜਿਹੜਾ ਪ੍ਰੋਗਰਾਮ ਹੈ ਲੋਕਾਂ ਦੇ ਕੰਮਾਂ ਦਾ ਲਈ, ਅੱਜ ਤੁਸੀਂ ਦੇਖ ਸਕਦੇ ਹੋ ਨੰਗਲ ਵਿਖੇ ਕਿਵੇਂ ਸਾਰੇ ਹੀ ਸਾਰੇ ਹਲਕੇ ਦੇ ਆਪਣੇ ਆਪਣੇ ਲੋਕ ਆਪਣੇ ਸਾਰੇ ਕੰਮ ਲੈ ਕੇ ਆਏ ਗਏ ਆ ਬਿਨਾਂ ਕਿਸੇ ਦੀ ਰੈਫਰੈਂਸ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ। ਇਸੀ ਸਾਡੀ ਸਰਕਾਰ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਚੰਗਰ ਦੇ ਪਿੰਡ ਮੋੜੇ ਦੀ ਪੂਰੀ ਸ- ਅ, ਆਪਣੇ ਅ, ਪੰਚਾਇਤ ਅੱਜ ਅ, ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹੈ। ਮੇਰੇ ਨਾਲ ਇਸ ਵੇਲੇ ਪਿੰਡ ਮੋੜੇ ਤੋਂ ਸਰਪੰਚ ਹੇਮਰਾਜ ਸਿੰਘ ਮੋੜਾ, ਜੋ ਕਿ ਆਜ਼ਾਦ ਉਮੀਦਵਾਰ ਸੀ, ਉਹ ਜਿੱਤੇ ਹੈ ਤੇ ਉਹਦੇ ਨਾਲ ਪੈਂਚ ਵੀ ਆਏ ਹੋਏ ਆ ਤੇ ਸਾਰੀ ਪੰਚਾਇਤ ਅੱਜ ਮੰਤਰੀ ਸਾਹਿਬ ਦੇ ਅਗਵਾਈ ਵਿੱਚ ਜੁਆਇਨ ਕਰ ਰਹੇ ਆਮ ਆਦਮੀ ਪਾਰਟੀ। ਇਹ ਦੇਖੋ, ਪੰਜਾਬ ਸਰਕਾਰ ਦੀ ਤੇ ਮੰਤਰੀ ਸਾਹਿਬ ਦੀ ਦੀ ਦੇਣ ਹੈ ਜੋ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਆਪਣੇ ਆਪ ਤੇ ਪ- ਪਿੰਡ ਮੋੜੇ ਦੀ ਪੰਚਾਇਤ ਹੈ ਜੁਆਇਨ ਕਰ ਰਹੀ। ਹੁਣ ਮੈਂ ਕਹੂੰਗਾ ਵੀ ਪਿੰਡ ਮੋੜੇ ਦੇ ਸਰਪੰਚ ਵੀ ਆਪਣੇ ਵਿਚਾਰ ਰੱਖਣ।
ਕਿਆ ਕਾਰਨ ਹੋਇਆ ਵੀ ਕਿਹੜੀ ਕਿਹੜੀ ਚੀਜ਼ਾਂ ਨੂੰ ਪ੍ਰਭਾਵਿਤ ਹੋਇਆ?
ਕਾਰਨ ਸਰ ਆਪਣਾ ਇਹ ਵਿਕਾਸ ਦੇਖਦੇ ਹੋਏ ਨਾ, ਜਿੱਦਾਂ ਚੱਲ ਰਿਹਾ ਕੋਈ ਨਸ਼ਾ ਵਿਰੋਧੀ ਕਾਰਵਾਈ ਚੱਲ ਰਹੀ, ਕੋਈ ਵਿਕਾਸ ਪਿੰਡਾਂ ਦੇ ਕੋਈ ਪਾਣੀ ਦੇ ਲੈ ਕੇ ਚੱਲ ਰਹੇ, ਕੋਈ ਲਿਫਟ ਦਾ ਸਿਸਟਮ ਚੱਲ ਰਿਹਾ, ਇਹ ਸਾਰੇ ਕੰਮਾਂ ਨੂੰ ਦੇਖਦੇ ਹੋਏ ਜੀ ਜੁਆਇਨ ਕਰ ਰਹੀ ਆਮ ਆਦਮੀ ਪਾਰਟੀ ਤੇ ਸਾਰੇ ਸਮੂਹ ਮੈਂਬਰ ਸਾਡੇ ਮੈਂਬਰ ਸਾਹਿਬਾਨ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਜਿਹੜਾ ਪ੍ਰੋਗਰਾਮ ਦੇਖਿਆ ਕਿ ਮੰਤਰੀ ਸਾਹਿਬ ਦੀ ਕੋਠੀ ਅੱਜ ਆਏ ਹੋ, ਸਾਡਾ MLA ਸਾਡੇ ਪ੍ਰੋ- ਅਹ ਪ੍ਰੋਗਰਾਮ ਤਹਿਤ, ਕਿਸ ਹਿਸਾਬ ਨਾਲ ਦੇਖਦੇ ਹੋ ਵੀ ਲੋਕਾਂ ਦਾ ਰਸ਼ ਵੀ ਹੈ, ਲੋਕਾਂ ਦੇ ਕਿਆ ਕੰਮ ਹੋ ਰਹੇ ਹੈ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ। ਸਾਰੇ ਕੰਮ ਹੋ ਰਹੇ, ਸਭ ਦੀ ਗੱਲ ਸੁਣੀ ਜਾ ਰਹੀ ਵਾਰੀ ਵਾਰੀ, ਜਿਹਦੀ ਵੀ ਮਤਲਬ ਕਿ ਨੰਬਰ ਵਾਈਜ਼ ਸਭ ਦੇ ਜੋ ਵੀ ਗੱਲ ਕਹਿਣਾ ਚਾਹੁੰਦੇ ਸੁਣੇ ਜਾ ਰਹੀ ਸਭ ਕੁਛ।
ਠੀਕ ਹੈ। ਅ- ਅੱਜ ਤੁਸੀਂ ਬਸ ਅਹ, ਪਾਰਟੀ 'ਚ ਸ਼ਾਮਲ ਹੋਣ ਲਈ ਆਏ ਹੋ ਕਿ ਕੋਈ ਕੰਮ ਵੀ ਲੈ ਕੇ?
ਇੱਥੇ ਕੰਮ ਵੀ ਦੱਸੂਗੇ ਜੀ, ਜੋ ਵੀ ਪਿੰਡ ਦੇ ਕੰਮ ਹੈਗੇ ਉਹ ਵੀ ਦੱਸੂਗੇ ਤੇ ਜੁਆਇਨ ਵੀ ਕਰੂੰਗੇ।
ਸਰ, ਅਹ, ਪੰਜਾਬ ਸਰਕਾਰ ਵੱਲੋਂ ਸਾਡਾ MLA ਸਾਡੇ ਪ੍ਰੋਗਰਾਮ ਚਲਾਇਆ ਗਿਆ, ਕਿੱਦਾਂ ਦਾ ਹੋਇਆ?
ਸਰ, ਅਮ, ਅੱਜ ਦਾ ਅਗਰ ਦਿਨ ਦੀ ਸ਼ੁਰੂਆਤ ਦੇਖੀਏ ਆਪਾਂ, ਬੈਂਸ ਸਾਹਿਬ ਸਵੇਰੇ ਛੇ ਵਜੇ ਫੀਲਡ ਵਿੱਚ ਸੀਗੇ। ਬਰਸਾਤਾਂ ਦੇ ਦਿਨ ਆਉਣ ਵਾਲੇ ਨੇ, ਉਸ ਤੋਂ ਪਹਿਲੇ ਜਿੱਥੇ ਜਿੱਥੇ ਬਰਸਾਤਾਂ ਦੀ ਮਾਰ ਪੈਂਦੀ ਹੈ, ਉਸ ਉਹਨਾਂ ਦੇ ਬੰਨੇ ਖੱਡ ਜਿੱਥੇ ਪੱਥਰਾਂ ਦਾ ਲਗਾਉਣਾ ਹੁੰਦਾ ਕੁਝ ਵੀ ਸਪੋਰਟ ਕਰਕੇ, ਉੱਥੇ ਚਲੇ ਗਏ ਸੀਗੇ ਤੇ ਛੇ ਵਜੇ ਤੋਂ ਬਾਅਦ ਉਹਨਾਂ ਨੇ ਆਪਣਾ ਫੀਲਡ ਵਿੱਚ ਆਉਣਾ ਸ਼ੁਰੂ ਕਰਿਆ। ਜਿਵੇਂ ਹੀ ਇੱਥੇ ਕੋਠੀ ਦੇ ਵਿੱਚ ਆਏ, ਇੱਥੇ ਸੈਂਕੜੇ ਲੋਕਾਂ ਨੇ ਆਪਣੇ ਕੰਮ ਕਰਾਏ। ਬੈਂਸ ਸਾਹਿਬ ਮੌਕੇ ਤੇ ਬੈਠ ਕੇ ਲੋਕਾਂ ਦੇ ਕੰਮਾਂ ਦੇ ਨਿਪਟਾਰੇ ਕਰ ਰਹੇ ਨੇ ਔਰ ਜਿਸ ਤਰ੍ਹਾਂ ਦਾ ਵੀ ਕੰਮ ਆਉਂਦਾ ਹੈ, ਜਿਹੜੀ ਵੀ ਡਿਪਾਰਟਮੈਂਟ ਰਿਲੇਟਡ ਹੈ, ਉਸ ਡਿਪਾਰਟਮੈਂਟ ਦੇ ਮੁਖੀ ਨਾਲ, ਅਧਿਕਾਰੀ ਨਾਲ ਗੱਲ ਕਰਕੇ ਲੋਕਾਂ ਦੀ ਪੂਰੀ ਤਸੱਲੀ ਹੋਈ ਹੈ ਔਰ ਲੋਕ ਮੰਨਦੇ ਨੇ ਕਿ ਬੈਂਸ ਸਾਹਿਬ ਦਾ ਜਿਹੜਾ ਰੂਟੀਨ ਦੇ ਵਿੱਚ ਆਉਣਾ ਇੱਥੇ ਸੇਵਾ ਸਦਨ ਦੇ ਵਿੱਚ, ਉਹਨੂੰ ਪੂ- ਪੂਰਾ ਹੰਗਾਰਾ ਮਿਲ ਰਿਹਾ।
ਜਿਹੜਾ ਅ, ਅੱਜ ਮੈਂ ਦੇਖਿਆ ਗਿਆ ਕਿ ਅੱਜ ਰਸ਼ ਜ਼ਿਆਦਾ ਹੋਣ ਕਰਕੇ ਟੋਕਨ ਸਿਸਟਮ ਵੀ ਰੱਖਿਆ ਵਾ, ਇਸ ਚੀਜ਼ ਦਾ ਕਿੰਨਾ ਕੁ ਫਾਇਦਾ ਲੱਗਿਆ?
ਸਰ, ਟੋਕਨ ਦੇ ਨਾਲ ਇਹ ਹੁੰਦਾ ਕਿ ਹਰ ਬੰਦੇ ਨੂੰ ਆਪਣੀ ਗੱਲ ਕਰਨ ਦਾ ਪੂਰਾ ਸਮਾਂ ਮਿਲ ਜਾਂਦਾ ਹੈ, ਠੀਕ ਹੈ ਨਾ? ਅਸੀਂ ਪੰਜਾਬੀ ਲੋਕ ਨੇ, ਸਾਨੂੰ ਇੱਦਾਂ ਧੱਕੇ ਦੇ ਵਿੱਚ ਜ਼ਿਆਦਾ ਮਜ਼ਾ ਆਉਂਦਾ, ਲੋਕ ਧੱਕੇ ਦੇ ਵਿੱਚ ਗੱਲ ਕਰਨ ਦਾ, ਪਰ ਜਦੋਂ ਟੋਕਨ ਨਾ ਹੁੰਦਾ ਫਿਰ ਉਹ ਲਾਈਨ ਵਾਈਜ਼ ਜਿਹੜੀ ਉਹ ਗੱਲ ਅ, ਸਹੀ ਮਿਲ ਜਾਂਦੀ ਹੈ। ਅੱਜ ਕਾਫੀ ਅੱਛਾ ਲੋਕਾਂ ਦੇ ਵਿੱਚ ਜਿਹੜਾ ਰਿਸਪੌਂਸ ਮਿਲਿਆ ਹੈ, ਲੋਕ ਖੁਸ਼ ਨੇ ਇਸ ਦੇ ਨਾਲ।
ਜੀ, ਕਿਆ ਨਾਮ ਹੈ?
ਮੇਰਾ ਨਾਮ ਦਲਜੀਤ ਸਿੰਘ ਜੀ।
ਦਲਜੀਤ ਸਿੰਘ, ਦੱਸਿਓ ਅੱਜ ਤੁਸੀਂ ਅ, ਮੰਤਰੀ ਸਾਹਿਬ ਤੋਂ ਮਿਲਣ ਆਏ ਹੋ, ਕਿਆ ਕੰਮ ਸੀਗਾ ਤਾਂ ਕਿੱਦਾਂ ਦਾ ਲੱਗਿਆ ਵਾ, ਕਿੱਦਾਂ ਦਾ?
ਜਿਵੇਂ ਕਿ ਮੰਤਰੀ ਸਾਹਿਬ ਨੇ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਵੀ ਸਾਡਾ MLA ਸਾਡੇ ਵਿੱਚ ਵਿਚਕਾਰ, ਉਸ ਤਹਿਤ ਅਸੀਂ ਮੰਤਰੀ ਸਾਹਿਬ ਨੂੰ ਕੁਛ ਕੰਮ ਲੈ ਕੇ ਆਏ ਸੀਗੇ, ਜੋ ਕਿ ਮੰਤਰੀ ਸਾਹਿਬ ਨੇ ਪਹਿਲ ਦੇ ਆਧਾਰ 'ਤੇ ਜੋ ਵੀ ਇੱਥੇ ਲੋਕ ਸਮੱਸਿਆ ਲੈ ਕੇ ਆਉਂਦੇ ਆ, ਉਹਨੇ ਪਹਿਲ ਦੇ ਆਧਾਰ 'ਤੇ ਹੱਲ ਕਰਨ ਦੇ ਪੂਰੀ ਕੋਸ਼ਿਸ਼ ਕਰ ਰਹੇ ਵੀ ਜੋ ਕੰਮ ਔਨ the spot ਹੋ ਰਿਹਾ ਔਨ the spot, ਨਹੀਂ ਤਾਂ ਕਿਸੇ ਦੀ ਡਿਊਟੀ ਲਾ ਰਹੇ ਵੀ ਜੋ ਵੀ ਮਹਿਕਮੇ ਦੇ ਜਿਸ ਪ੍ਰਸ਼ਾਸਨ ਦੇ ਰਿਲੇਟਡ ਕੰਮ ਹੈ, ਵੀ ਪੁਲਿਸ ਪ੍ਰਸ਼ਾਸਨ ਜਾਂ ਤਹਿਸੀਲਦਾਰ ਦੇ, ਉਸ ਹਿਸਾਬ ਨਾਲ ਉਹਦੀ ਡਿਊਟੀਆਂ ਲਾ ਰਹੇ ਵੀ ਇਹ ਕੰਮ ਮੈਨੂੰ ਕਰਕੇ ਦਿਓ ਤੁਸੀਂ ਜੋ ਵੀ ਹੈ। ਹਾਂਜੀ।
ਤੇ ਮੰਤਰੀ ਸਾਹਿਬ ਦਾ ਉਪਰਾਲੇ ਨੂੰ ਕਿਸ ਹਿਸਾਬ ਨਾਲ?
ਮੰਤਰੀ ਸਾਹਿਬ ਦਾ ਉਪਰਾਲਾ ਬਹੁਤ ਵਧੀਆ ਜੀ, ਲੋਕਾਂ ਦਾ ਮਿਲਣਾ ਬਹੁਤ ਆਸਾਨ ਹੋ ਗਿਆ, ਨਹੀਂ ਤਾਂ ਚੰਡੀਗੜ੍ਹ ਜਾਣਾ ਪੈਂਦਾ ਸੀ ਪੁਰਾਣੀਆਂ ਸਰਕਾਰਾਂ ਵੇਲੇ। ਹੁਣ ਇੱਥੇ ਮੰਤਰੀ ਨੂੰ ਲੋਕਲ ਮਿਲ ਸਕਦੇ ਅਸੀਂ, ਜੋ ਵੀ ਨਹੀਂ ਪ੍ਰੋਗਰਾਮ ਚਲਾਇਆ ਹੋਇਆ ਬਹੁਤ ਵਧੀਆ ਜੀ। ਹਾਂਜੀ।
ਭਾਜੀ, ਕਿਆ ਨਾਮ ਹੈ ਜੀ?
ਭਾਜੀ, ਮੇਰਾ ਨਾਮ ਦਿਲਬਾਗ ਹੈ, ਮੇਰਾ ਪਿੰਡ ਰਾਏਪੁਰ ਸਾਨੀ, ਹਲਕਾ ਸ਼੍ਰੀ ਅਨੰਦਪੁਰ ਸਾਹਿਬ।
ਅ, ਦਿਲਬਾਗ ਜੀ, ਦੱਸਿਓ, ਅੱਜ ਤੁਸੀਂ ਮੰਤਰੀ ਸਾਹਿਬ ਦੇ ਪ੍ਰੋਗਰਾਮ ਅ, ਸਾਡਾ MLA ਸਾਡੇ ਵਿੱਚ ਆਏ ਹੋ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਵੀ ਕਿਹੜੇ ਕਿਹੜੇ ਕੰਮ ਸੀਗੇ ਜਿਹੜੇ ਤੁਹਾਡੇ ਤੁਸੀਂ ਲੈ ਕੇ ਆਏ ਹੋ, ਤੁਹਾਡੇ ਕੰਮ ਸੀਗੇ?
ਭਾਜੀ ਦੇਖੋ, ਜਿਹੜਾ ਸਾਡੇ ਮੰਤਰੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੈ ਬਹੁਤ ਵਧੀਆ ਜੀ। ਇੱਥੇ ਹਰ ਇੱਕ ਬੰਦੇ ਦਾ ਕੰਮ ਹੁੰਦਾ, ਮਤਲਬ ਪਾਰਟੀ ਲੈਵਲ ਕੋਈ ਨਹੀਂ ਵੀ ਹਾਂ ਇਹ ਪਾਰਟੀ ਵਰਕਰ ਹੈ, ਕਿਉਂਕਿ ਮੇਰੇ ਨਾਲ ਮੈਂ ਇੱਕ ਪਿੰਡ ਦੇ ਮੇਰੇ ਲੇਡੀਜ਼ ਆਈ ਸੀ, ਉਹਦਾ ਕੰਮ ਪਹਿਲੇ ਆਧਾਰ 'ਤੇ ਹੋਇਆ, ਉਹ ਦੇਖ ਕੇ ਬਹੁਤ ਖੁਸ਼ ਹੋਏ ਜੀ ਕਿ ਨਹੀਂ ਅੱਜ ਤੱਕ ਇਹ ਮੰਤਰੀ ਦੇਖਿਆ ਨਹੀਂ ਅਸੀਂ। ਪਿਛਲੀਆਂ ਸਰਕਾਰਾਂ ਨੇ ਦੇਖੋ ਧੱਕੇ ਬਹੁਤ ਖਾਧੇ ਅਸੀਂ, ਜਾਂਦੇ ਦੀ ਕੋਠੀਆਂ ਬਾਹਰ ਬਹਿ ਕੇ ਅਸੀਂ ਆ ਜਾਂਦੇ, ਪਰ ਜਿਹੜੇ ਸਾਡੀ ਮੰਤਰੀ ਦੀ ਸੋਚ ਹੈ ਉਹ ਬਹੁਤ ਵਧੀਆ ਜੀ, ਪਾਰਟੀ ਵਾਈਜ਼ ਦੇ ਉੱਪਰ ਉੱਠ ਗਏ।
ਠੀਕ ਤਾਂ ਤਕਰੀਬਨ ਦੇਖਿਆ ਸਵੇ- ਸਵੇਰ ਤੋਂ ਕਾਫੀ ਰਸ਼ ਵੀ ਹੈਗਾ ਹੈ। ਤਾਂ ਰਸ਼ ਦੇ ਵਿੱਚ ਲੋਕਾਂ ਦੇ ਸਾਰਿਆਂ ਦੇ ਕੰਮ ਹੋ ਰਹੇ ਕਿ?
ਸਰ, ਤਕਰੀਬਨ ਸਾਰੇ ਬੰਦੇ ਦੇ ਕੰਮ ਹੋ ਰਹੇ ਜੀ, ਕਿਉਂਕਿ ਟੋਕਨ ਦਿੱਤੇ ਆ ਇੱਥੇ ਵੀ ਇਕੱਲੇ ਇਕੱਲੇ ਬੰਦੇ ਨੂੰ ਮਿਲਣ ਬੁਲਾ ਰਹੇ ਹੁੰਦਾ ਜੀ।
ਅੱਛਾ।
ਬਹੁਤ ਵਧੀਆ ਲੋਕ ਮਿਲਣੀ ਹੋ ਰਹੀ ਜੀ, ਮਤਲਬ ਕੋਈ ਇਹੋ ਜਿਹਾ ਨਹੀਂ ਬੰਦਾ ਇੱਥੋਂ ਗਿਆ ਹੋਣਾ ਨਿਰਾਸ਼ ਹੋ ਗਿਆ, ਸਾਰਿਆਂ ਦਾ ਕੰਮ ਤਕਰੀਬਨ ਹੋ ਗਿਆ ਜੀ ਇੱਥੇ।
ਟੋਕਨ ਸਿਸਟਮ ਕਿੱਦਾਂ, ਕਿਸ ਹਿਸਾਬ ਨਾਲ ਦੇਖਦੇ ਹੋ, ਇੱਕ ਟੋਕਨ ਸਿਸਟਮ ਜਿਹੜਾ ਚਲਾਇਆ ਹੈ?
ਸਰ, ਬਹੁਤ ਵਧੀਆ। ਦੇਖੋ ਜੀ, ਬੰਦੇ ਇਕੱਠੇ ਹੋ ਜਾਂਦੇ ਅੰਦਰ, ਇਕਲਾ ਕੰਮ ਨਹੀਂ ਹੁੰਦੇ ਵਿੱਚ ਫਿਰ ਧੱਕਾ ਮੁੱਕੀ ਹੋ ਜਾਂਦੀ। ਟੋਕਨ ਸਿਸਟਮ ਨਾਲ ਬਹੁਤ ਵਧੀਆ ਕੰਮ ਹੁੰਦੇ ਜੀ, ਬੰਦਾ ਅੰਦਰ ਜਾਂਦਾ ਆਪਣਾ ਕੰਮ ਕਰਵਾ ਕੇ ਬਾਹਰ ਸ਼ਾਂਤੀ ਨਾਲ ਆਉਂਦਾ ਜੀ। ਇਹ ਬਹੁਤ ਵਧੀਆ ਸਿਸਟਮ ਹੈ।